ਸਾਹਿਬ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਆਵਾਜ਼ ਦੋ। ਜੈ ਭੀਮ, ਜੈ ਭੀਮ, ਬਾਬਾ ਸਾਹਿਬ ਤੇਰੀ ਸੋਚ ਤੇ
ਜੈ ਭਾਰਤ, ਜੈ ਭਾਰਤ। ਪਹਿਰਾ ਦਿਆਂਗੇ ਠੋਕ ਕੇ।
ਬਾਬਾ ਸਾਹਿਬ ਤੇਰੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਹਾਂਜੀ, ਜਿਹੜਾ ਤੁਸੀਂ ਮਲੇਰਕੋਟਲਾ ਡੀਸੀ ਸਾਹਿਬ ਨੂੰ ਮੰਗ ਪੱਤਰ ਦੇਣ ਪਹੁੰਚੇ ਹੋ, ਕੀ ਕਾਰਨ ਹੈ?
ਅਸੀਂ ਅੱਜ ਜ਼ਿਲ੍ਹਾ ਮਲੇਰਕੋਟਲਾ ਹੈੱਡਕੁਆਟਰ ਪਹੁੰਚੇ ਹਾਂਗੇ। ਮੇਰਾ ਨਾਮ ਪਾਸਟਰ ਭਰਪੂਰ ਜੱਸੀ ਹੈ, Christian National Front Punjab general ਸਕੱਤਰ ਹਾਂ ਮੈਂ। ਸਾਡੇ ਥੋੜੀ ਦੇਰ ਪਹਿਲਾਂ ਪ੍ਰਧਾਨ ਜੀ ਬੋਲ ਕੇ ਗਏ ਨੇ, ਜੋ ਡਿਸਟ੍ਰਿਕਟ ਮਲੇਰਕੋਟਲਾ ਦੇ ਪਰਸ- ਪਾਸਟਰ ਦਰਸ਼ਨ ਜੀ। ਸਾਡੇ ਰਾਸ਼ਟਰੀ ਪ੍ਰਧਾਨ ਲਾਰੈਂਸ ਚੌਧਰੀ ਸਾਹਿਬ ਨੂੰ ਅਗਰ ਪੰਜਾਬ ਦੇ ਵਿੱਚ ਦੇਖਦੇ ਆ, ਉਹ ਹਰ ਇੱਕ ਜਥੇਬੰਦੀ ਦੇ ਨਾਲ ਮਿਲ ਕੇ, ਹਰ ਇੱਕ ਭਾਈਚਾਰੇ ਦੇ ਨਾਲ ਮਿਲ ਕੇ ਜਿਹੜੇ ਘੱਟ ਗਿਣਤੀ ਦੇ ਲੋਕ ਨੇ ਜਾਂ ਜਿਹੜੇ ਸ਼ਡਿਊਲ ਕਾਸਟ ਲੋਕ ਨੇ, ਉਹਨਾਂ ਦੀ ਉਹ ਆਵਾਜ਼ ਉਠਾਉਂਦੇ ਨੇ। ਜਿਹੜੀਆਂ ਇਹ ਸਰਕਾਰਾਂ ਨੇ, ਮੌਜੂਦਾ ਸਰਕਾਰ ਹੈ, ਇਹਨਾਂ ਨੂੰ ਇਹ ਹਜਮ ਨਹੀਂ ਆਇਆ। ਕੁਝ ਦਿਨ ਪਹਿਲਾਂ ਗੁਰਦਾਸਪੁਰ ਦੇ ਵਿੱਚ ਕ੍ਰਿਸਚੀਅਨ ਨੈਸ਼ਨਲ ਫਰੰਟ ਵੱਲੋਂ ਇੱਕ ਰੈਲੀ ਕੀਤੀ ਗਈ। ਉੱਥੇ ਦੱਸਿਆ ਗਿਆ ਇਸ ਦੇਸ਼ ਨੂੰ ਅਠੱਤਰ ਸਾਲ ਤੋਂ ਉੱਪਰ ਹੋ ਗਏ ਆਜ਼ਾਦ ਹੋਏ ਨੂੰ, ਆਜ਼ਾਦੀ ਤੋਂ ਬਾਅਦ ਅੱਜ ਤੱਕ ਕ੍ਰਿਸਚੀਅਨ ਭਾਈਚਾਰੇ ਦਾ ਜਿਹੜਾ ਕਿਸੇ ਵੀ ਪਾਰਟੀ ਨੇ, ਨਾ ਐਮਐਲਏ ਨੇ, ਨਾ ਐਮਪੀ ਨੇ ਹਜੇ ਤੱਕ ਕਿਤੇ ਵੀ ਸਾਰ ਨਹੀਂ ਲਈ। ਹਰ ਰੋਜ਼ ਦਿਹਾੜੇ ਚਰਚਾਂ ਦੇ ਅਟੈਕ ਹੋ ਰਹੇ ਨੇ, ਅਲੱਗ-ਅਲੱਗ ਤਰੀਕੇ ਦੀਆਂ ਜਿਹੜੀਆਂ ਪ੍ਰੋਬਲਮ ਆ ਰਹੀਆਂ ਨੇ। ਤਾਂ ਚੌਧਰੀ ਸਾਹਿਬ ਨੇ ਉਸ ਜਗ੍ਹਾ ਦੇ ਉੱਤੇ, ਲਾਰੈਂਸ ਚੌਧਰੀ ਸਾਹਿਬ ਜੋ ਰਾਸ਼ਟਰੀ ਪ੍ਰਧਾਨ ਨੇ, ਉਹਨਾਂ ਨੇ ਉੱਥੇ ਕਿਹਾ ਕਿ ਅਸੀਂ ਤੀਹ ਜਿਹੜੇ ਐਮਐਲਏ ਤੀਹ ਹਲਕਿਆਂ ਦੇ ਵਿੱਚ ਖੜੇ ਕਰਾਂਗੇ। ਉਸ ਤੋਂ ਘਬਰਾਉਂਦੀ ਹੋਈ ਸਰਕਾਰ ਨੇ ਉਹਨਾਂ ਦੀ ਜਿਹੜੀ ਸਿਕਿਉਰਿਟੀ ਸੀਗੀ ਉਹ ਵਾਪਸ ਲੈ ਲਈ ਗਈ ਹੈ। ਅੱਜ ਡਿਸਟ੍ਰਿਕਟ ਮਲੇਰਕੋਟਲਾ ਦੇ ਵਿੱਚ ਅੱਜ ਕ੍ਰਿਸਚੀਅਨ ਨੈਸ਼ਨਲ ਫਰੰਟ, ਬੇਗਮਪੁਰਾ, ਬੀਐਸਪੀ, ਹੋਰ ਬਹੁਤ ਡਾਕਟਰ AMBEDKAR ਅ, ਜਥੇਬੰਦੀਆਂ ਦੇ ਵੱਲੋਂ ਇੱਕ ਇੱਥੇ ਮੈਮੋਰੰਡਮ ਦਿੱਤਾ ਜਾ ਰਿਹਾ DC ਸਾਹਿਬ ਨੂੰ, ਤਾਂ ਕਿ ਅਸੀਂ ਇਹ ਗਵਰਨਰ ਦੇ ਨਾਮ ਤੇ ਦੇ ਰਹੇ ਹਾਂ, ਤਾਂ ਕਿ ਜਿਹੜੀ ਹੈ ਲਾਰੈਂਸ ਚੌਧਰੀ ਸਾਹਿਬ ਦੀ ਸਿਕਿਉਰਿਟੀ ਵਾਪਸ ਕੀਤੀ ਜਾਵੇ। ਦੂਜਾ, ਅਗਰ ਉਹਨਾਂ ਦੀ ਕੋਈ ਜਾਨ ਨੂੰ ਜਾਂ ਉਹਨਾਂ ਦੇ ਪਰਿਵਾਰ ਨੂੰ ਕੋਈ ਪ੍ਰੋਬਲਮ ਆਉਂਦੀ ਹੈ ਤਾਂ ਉਹਦੀ ਜ਼ਿੰਮੇਵਾਰ ਜਿਹੜੀ ਆ ਪੰਜਾਬ ਸਰਕਾਰ ਹੋਵੇਗੀ, ਖਾਸ ਕਰਕੇ ਕੇਜਰੀਵਾਲ ਸਾਹਿਬ ਹੋਣਗੇ, ਕਿਉਂਕਿ ਉਹਨਾਂ ਦੇ ਕਹਿਣ ਤੇ ਹੀ ਜਿਹੜੀ ਇਹ ਸਿਕਿਉਰਿਟੀ ਵਾਪਸ ਲਿੱਤੀ ਗਈ ਆ। ਲਾਸਟ ਦਿਨਾਂ ਦੇ ਵਿੱਚ ਦੇਖਦੇ ਹਾਂ ਆਪਾਂ, ਦਿਨ ਦਿਹਾੜੇ ਲੋਕਾਂ ਦੇ ਕਤਲ ਹੋ ਰਹੇ ਨੇ, ਗੋਲੀਆਂ ਚਲਾਈਆਂ ਜਾ ਰਹੀਆਂ ਨੇ, ਛੋਟੇ ਛੋਟੇ ਬੱਚਿਆਂ ਦੇ ਵੀ ਕਤਲ ਹੋ ਰਹੇ ਨੇ। ਕਿਉਂਕਿ ਅਗਰ ਪੰਜਾਬ ਦੀ ਗੱਲ ਕਰਦੇ ਹਾਂ, ਇੱਥੇ ਸਿਕਿਉਰਿਟੀ ਨੂੰ ਲੈ ਕੇ ਬਹੁਤ ਵੱਡੇ ਦਿੱਕਤਾਂ ਨੇ। ਦੂਜਾ, ਸਿੱਧੂ ਮੂਸੇਵਾਲੇ ਦਾ ਜਦੋਂ ਕਤਲ ਹੋਇਆ ਤਾਂ ਕੁਝ ਦਿਨ ਪਹਿਲਾਂ ਹੀ ਉਹਦੀ ਸਿਕਿਉਰਿਟੀ ਵਾਪਸ ਲਈ ਗਈ। ਸਾਨੂੰ ਇਹ ਲੱਗਦਾ ਹੈਗਾ ਜਿਹੜੇ ਕਿ ਅ, ਲੋਕਾਂ ਦੀ ਆਵਾਜ਼ ਉਠਾਉਂਦੇ ਨੇ, ਉਹਨਾਂ ਨੂੰ ਦਬਾਉਣ ਦੇ ਲਈ ਇਹ ਸਿਕਿਉਰਿਟੀ ਵਾਪਸ ਲਈ ਗਈ ਆ, ਉਹਨਾਂ ਦੀ ਜਾਨ ਦਾ ਖਤਰਾ ਹੈਗਾ। ਅਸੀਂ ਸਾਰੀਆਂ ਜਥੇਬੰਦੀਆਂ ਮਿਲ ਕੇ ਇਹ ਕਹਿੰਦੇ ਆ ਕਿ ਉਹਨਾਂ ਦੀ ਸਿਕਿਉਰਿਟੀ ਜਲਦੀ ਤੋਂ ਜਲਦੀ ਬਹਾਲ ਕੀਤੀ ਜਾਵੇ, ਨਹੀਂ ਅਸੀਂ ਆਉਣ ਵਾਲੇ ਦਿਨਾਂ 'ਚ ਪੰਜਾਬ ਲੈਵਲ ਤੇ ਇੱਕ ਵੱਡਾ ਸੰਘਰਸ਼ ਕਰਾਂਗੇ, ਉਹਦੀ ਜ਼ਿੰਮੇਵਾਰ ਪੰਜਾਬ ਸਰਕਾਰ ਹੋਵੇਗੀ। ਧੰਨਵਾਦ।
ਮੇਰਾ ਨਾਮ ਪਾਸਟਰ ਦਰਸ਼ਨ ਸਿੰਘ ਹੈ। ਮੈਂ Christian National Front district president ਤੇ ਮਸੀਹ ਸੇਵਕ ਏਕਤਾ ਕਮੇ- ਕਮੇਟੀ ਡਿਸਟ੍ਰਿਕਟ ਮਲੇਰਕੋਟਲਾ ਪ੍ਰੈਜ਼ੀਡੈਂਟ।
ਅੱਜ ਜਿਹੜਾ ਤੁਸੀਂ ਅਹ, ਮਲੇਰਕੋਟਲਾ ਡੀਸੀ ਸਾਹਿਬ ਨੂੰ ਮ- ਅਹ, ਮੰਗ ਪੱਤਰ ਦਿੱਤਾ, ਕਿਸ ਵਿਸ਼ੇ ਦੇ ਵਿੱਚ ਦਿੱਤਾ ਜੀ?
ਹਾਂਜੀ, ਗੱਲ ਇਹ ਹੈ ਜੀ, ਜੋ ਕ੍ਰਿਸਚੀਅਨ ਨੈਸ਼ਨਲ ਫਰੰਟ ਦੇ ਰਾਸ਼ਟਰੀ ਪ੍ਰਧਾਨ ਲਾਰੈਸ ਚੌਧਰੀ ਜੀ ਨੇ, ਜਿਨ੍ਹਾਂ ਨੇ ਪਿਛਲੇ ਦਿਨਾਂ ਦੇ ਵਿੱਚ ਗੁਰਦਾਸਪੁਰ ਵੱਡੀ ਰੈਲੀ ਕਰਨ ਤੋਂ ਬਾਅਦ ਜਿਹੜੀਆਂ ਰਵਾਇਤੀ ਪਾਰਟੀਆਂ ਇਹਨਾਂ ਦਾ ਬਾਈਕਾਟ ਕਰਨ ਦੇ ਲਈ ਕਿਹਾ ਤੇ ਨਾਲ ਹੀ ਉਹਨਾਂ ਨੇ ਆਪਣੀ ਇੱਕ ਨਵੀਂ ਪਾਰਟੀ ਬਣਾ ਕੇ ਉਹਨਾਂ ਨੂੰ ਚੋਣਾਂ ਲੜਨ ਦੇ ਲਈ ਕਿਹਾ। ਇਸ ਚੀਜ਼ ਤੋਂ ਘਬਰਾ ਕੇ ਜਿਹੜੀ ਸਾਡੀ ਪੰਜਾਬ ਸਰਕਾਰ ਸੀ ਤੇ ਉਹਨਾਂ ਨੇ ਉਹਨਾਂ ਦੇ ਇੱਕ ਰਾਸ਼ਟਰੀ ਪ੍ਰਧਾਨ ਹੋਣ ਦੇ ਨਾਤੇ ਤੇ ਉਹਨਾਂ ਦੀ ਜੋ ਉਹਨਾਂ ਨੂੰ ਦਿੱਤੀ ਗਈ ਸਿਕਿਉਰਿਟੀ ਸੀਗੀ, ਉਹਨਾਂ ਨੂੰ ਬਿਨਾਂ ਨੋਟਿਸ ਦਿੱਤੇ ਜਿਹੜੀ ਉਹ ਸਿਕਿਉਰਿਟੀ ਵਾਪਸ ਲੈ ਲਈ ਹੈ। ਕਾਰਨ ਇਹ ਸੀਗਾ ਕਿ ਉਹਨਾਂ ਨੂੰ ਜੋ ਸਿਕਿਉਰਿਟੀ ਦਿੱਤੀ ਗਈ ਸੀਗੀ, ਇਹ ਸਿਕਿਉਰਿਟੀ ਗੌਰਮੈਂਟ ਨੇ ਇਸ ਕਰਕੇ ਦਿੱਤੀ ਗਈ ਸੀਗੀ ਕਿਉਂਕਿ ਇਹਨਾਂ ਨੇ ਕਈ ਵਾਰ ਇੱਕੋ ਰਾਸ਼ਟਰੀ ਪ੍ਰਧਾਨ ਹੋਣ ਦੇ ਨਾਤੇ ਉਹਨਾਂ ਨੇ ਜਿਹੜਾ ਆਪਣੇ ਪੰਜਾਬ ਦੇ ਵਿੱਚ ਜਿਹੜੇ ਘੱਟ ਗਿਣਤੀਆਂ ਦੇ ਜਾਂ ਦਲਿਤ ਭਾਈਚਾਰੇ ਦੇ ਜਾਂ ਅਲੱਗ-ਅਲੱਗ ਜਥੇਬੰਦੀਆਂ ਦੇ ਇੱਕ ਰਾਸ਼ਟਰੀ ਪ੍ਰਧਾਨ ਹੋਣ ਦੇ ਨਾਤੇ ਦੂਸਰੀ ਜਥੇਬੰਦੀਆਂ ਦੇ ਨਾਲ ਵੀ ਉਹਨਾਂ ਦਾ ਸਹਿਯੋਗ, ਇੱਕ ਭਾਈਚਾਰਕ ਸਾਂਝ ਹੋਣ ਦੇ ਨਾਤੇ ਉਹਨਾਂ ਨੇ ਇਹਨਾਂ ਦਿਨਾਂ ਦੇ ਵਿੱਚ ਇੱਕ ਚੋਣ ਲੜਨ ਦੇ ਲਈ ਆਪਣੀ ਪਾਰਟੀ ਬਣਾਉਣ ਦੇ ਲਈ ਕਿਹਾ ਤੇ ਉਸ ਤੋਂ ਬਾਅਦ ਉਹਨਾਂ ਨੇ ਕੁਛ ਤੀਹ ਸੀਟਾਂ ਦੇ ਉੱਪਰ ਆਪਣੇ ਨੁਮਾਇੰਦੇ ਖੜ੍ਹੇ ਕਰਨ ਦੇ ਲਈ ਕਿਹਾ ਤੇ ਇਹਦੇ ਨਾਲ ਹੀ ਉਹਨਾਂ ਨੇ ਜਿਹੜੀ ਸਿਕਿਉਰਿਟੀ, ਜਦ ਕਿ ਉਹਨਾਂ ਨੇ ਮੰਗੀ ਨਹੀਂ ਸੀ, ਉਹਨਾਂ ਨੂੰ ਸਿਕਿਉਰਿਟੀ ਦਿੱਤੀ ਗਈ ਸੀਗੀ। ਸਿਕਿਉਰਿਟੀ ਇਸ ਲਈ ਦਿੱਤੀ ਗਈ ਸੀਗੀ ਕਿਉਂਕਿ ਉਹਨਾਂ ਨੇ ਜੋ ਹੁਸ਼ਿਆਰਪੁਰ ਡਿਸਟ੍ਰਿਕਟ ਦੇ ਵਿੱਚ ਇੱਕ ਵਾਰ ਉੱਥੇ ਇੱਕ ਧਾਰਮਿਕ ਸਭਾ ਦੇ ਉੱਪਰ ਕੁਛ ਕੱਟੜਪੰਥੀਆਂ ਨੇ ਹਮਲਾ ਕੀਤਾ। ਉਸ ਹਮਲੇ ਦੇ ਵਿੱਚ ਇਹਨਾਂ ਨੇ ਕੁਛ ਨਾਮ ਜਿਹੜੇ ਸੀ ਚਾਰ ਲੋਕਾਂ ਦੇ ਨਾਮਜ਼ਦ ਕੀਤੇ, ਜਿਨ੍ਹਾਂ ਜਿਨ੍ਹਾਂ ਨੂੰ ਦੋਸ਼ੀ ਵੀ ਠਹਿਰਾਇਆ ਗਿਆ ਔਰ ਹੋਰ ਵੀ ਦੋ ਦਰਜਨ ਲੋਕਾਂ ਦੇ ਉੱਪਰ ਉਸ ਉਸ ਸਮੇਂ ਦੇ ਉੱਪਰ ਪਰਚਾ ਦਰਜ ਜਿਹੜਾ ਹੋਇਆ ਸੀਗਾ। ਪਰੰਤੂ ਇਸ ਸਰਕਾਰ ਨੇ ਉਹਨਾਂ ਨੂੰ ਜੋ ਸਿਕਿਉਰਿਟੀ ਦਿੱਤੀ ਗਈ ਸੀਗੀ, ਉਹ ਸਿਕਿਉਰਿਟੀ ਜਿਹੜੀ ਵਾਪਸ ਲੈ ਲਈ ਗਈ ਆ। ਇਸ ਕਰਕੇ ਜਿੰਨੀਆਂ ਵੀ ਜਥੇਬੰਦੀਆਂ ਨੇ, Ravidassia tiger force, Valmiki tiger force, ਜਥੇ ਨਿਹੰਗ ਸਿੰਘ ਜਥੇਬੰਦੀਆਂ ਤੇ ਇਹਦੇ ਨਾਲ ਸਫਾਈ ਮਜ਼ਦੂਰ ਔਰ ਆਪਣੇ ਅੰਬੇਡਕਰ ਟਾਈਗਰ ਫੋਰਸ, ਸਾਰੀਆਂ ਜਥੇਬੰਦੀਆਂ ਨੇ ਇਸ ਗੱਲ ਦਾ ਦੁੱਖ ਪ੍ਰਗਟ ਕੀਤਾ ਹੈ ਕਿ ਜੋ ਉਹਨਾਂ ਨੂੰ ਸਿਕਿਉਰਿਟੀ ਵਾਪਸ ਲਈ ਗਈ ਹੈ, ਜਿਹੜੇ ਕਿ ਕੌਮ ਦੀ ਇੱਕ ਪ੍ਰਾਪਰਟੀ ਨੇ, ਜਿਹੜੇ ਇੱਕ ਅੱਛੇ ਆਪਣੇ ਸਾਰੇ ਸਾਰੇ ਧਰਮਾਂ ਦੇ ਸਾਰੇ ਹੀ ਸਮਾਜਿਕ ਜਥੇਬੰਦੀਆਂ ਨੂੰ ਨਾਲ ਲੈ ਕੇ ਚੱਲਣ ਵਾਲੇ ਵਿਅਕਤੀ ਨੇ, ਉਹਨਾਂ ਦੀ ਸਿਕਿਉਰਿਟੀ ਵਾਪਸ ਲੈਣਾ ਉਹਨਾਂ ਦੀ ਜਾਨ ਨੂੰ ਇੱਕ ਖਤਰਾ ਹੈਗਾ। ਉਸ ਖਤਰੇ ਦੇ ਲਈ ਅਗਰ ਕੱਲ੍ਹ ਨੂੰ ਉਹਨਾਂ ਦੇ ਪਰਿਵਾਰ ਨੂੰ, ਉਹਨਾਂ ਦੀ ਜਾਨ ਨੂੰ ਜਾਂ ਕ੍ਰਿਸਚਨ ਨੈਸ਼ਨਲ ਫਰੰਟ ਦੇ ਜਾਂ ਸਾਡੇ ਜਥੇਬੰਦੀਆਂ ਦੇ ਕਿਸੇ ਵੀ ਅਹੁਦੇਦਾਰ ਨੂੰ ਕੋਈ ਨੁਕਸਾਨ ਹੁੰਦਾ ਹੈ, ਤਾਂ ਇਹਦੇ ਲਈ ਕੇਜਰੀਵਾਲ, ਪੰਜਾਬ ਸਰਕਾਰ ਤੇ ਏਡੀਜੀਪੀ, ਜੀਪੀ, ਡੀਜੀਪੀ ਤੇ ਏਡੀਜੀਪੀ ਜਿਹੜੀ ਸਿਕਿਉਰਿਟੀ ਹੈ, ਜਿਹੜੀ ਬਿਨਾਂ ਨੋਟਿਸ ਦਿੱਤੇ ਵਾਪਸ ਲਈ ਗਈ ਹੈ, ਉਹ ਜ਼ਿੰਮੇਵਾਰ ਹੋਵੇਗੀ। ਕਿਉਂਕਿ ਪਹਿਲਾਂ ਵੀ ਇੱਕ ਵਾਰ ਉਹਨਾਂ ਦੀ ਸਿਕਿਉਰਿਟੀ ਵਾਪਸ ਲਈ ਗਈ ਸੀਗੀ। ਉਸ ਤੋਂ ਬਾਅਦ ਜਦੋਂ ਮੂਸੇਵਾਲੇ ਦਾ ਕਤਲ ਹੋਇਆ, ਉਸ ਕਤਲ ਹੋਣ ਤੋਂ ਬਾਅਦ ਇਹਨਾਂ ਨੂੰ ਦੁਬਾਰਾ ਤੋਂ ਜਿਹੜੀ ਉਹ ਸਿਕਿਉਰਿਟੀ ਦਿੱਤੀ ਗਈ, ਕਿਉਂਕਿ ਇਹਨਾਂ ਨੂੰ ਥ੍ਰੈਟ ਪਰਸੈਪਸ਼ਨ ਸੀਗੀ। ਉਹ ਥ੍ਰੈਟ ਪਰਸੈਪਸ਼ਨ ਦੇ ਦੁਆਰਾ ਇਹ ਪੰਜਾਬ ਸਰਕਾਰ ਨੇ ਦੁਬਾਰਾ ਤੋਂ ਇਹਨਾਂ ਨੂੰ ਸਿਕਿਉਰਿਟੀ ਬਹਾਲ ਕੀਤੀ ਸੀਗੀ। ਅੱਜ ਵੀ ਅਸੀਂ ਇਸ ਗੱਲ ਦੇ ਲਈ ਚਾਹੁੰਦੇ ਹਾਂ ਕਿ ਉਹਨਾਂ ਦੀ ਸਿਕਿਉਰਿਟੀ ਵਾਪਸ ਕੀਤੀ ਜਾਵੇ। ਸਾਨੂੰ ਇਸ ਗੱਲ ਦਾ ਦੁੱਖ ਹੈ ਕਿ ਇੱਕ ਐ- ਐਸੇ ਰਾਸ਼ਟਰੀ ਪ੍ਰਧਾਨ ਹੋਣ ਦੇ ਨਾਤੇ ਜੋ ਉਹਨਾਂ ਦੀ ਸਕਿਉਰਟੀ ਵਾਪਸ ਲਈ ਗਈ ਹੈ, ਤਾਂ ਸਰ ਪੰਜਾਬ ਸਰਕਾਰ, ਕੇਜਰੀਵਾਲ ਉਹਨਾਂ ਨੂੰ ਮਰਵਾਉਣਾ ਚਾਹੁੰਦੇ ਨੇ। ਸਾਨੂੰ ਖਤਰਾ ਹੈ ਉਹਨਾਂ ਤੋਂ, ਤਾਂ ਕਿ ਉਹਨਾਂ ਦੀ ਜਿਹੜੀ ਸਿਕਿਉਰਿਟੀ ਬਹਾਲ ਕੀਤੀ ਜਾਵੇ। ਸਾਰੀਆਂ ਜਥੇਬੰਦੀਆਂ ਜਗ੍ਹਾ ਤੇ ਸਾਡੇ ਦਰਮਿਆਨ ਖੜੀ ਖੜੀਆਂ ਹਨ। ਉਹਨਾਂ ਜਥ- ਜਥੇਬੰਦੀਆਂ ਦੇ ਵਿੱਚ ਸਾਡੇ ਜੋ ਬੀਐਸਪੀ ਦੇ ਅ, ਪ੍ਰਧਾਨ, ਜ਼ਿਲ੍ਹਾ ਪ੍ਰਧਾਨ ਜਗਤਾਰ ਸਿੰਘ ਜੀ, ਅ, ਅਮਜਾਦ ਅਨਸਾਰੀ, ਜ਼ਿਲ੍ਹਾ ਇੰਚਾਰਜ ਬੀਐਸਪੀ।
ਕ੍ਰਿਸਚਨ ਭਾਈਚਾਰੇ ਵੱਲੋਂ ਇੱਕ ਮੰਗ ਪੱਤਰ ਦਿੱਤਾ ਗਿਆ ਜੀ, ਇਹਦੇ ਬਾਰੇ ਦੱਸੋ।
ਇਹਨਾਂ ਦੀ ਮੰਗ ਹੈ ਜਿਹੜੀ ਗਵਰਨਰ ਸਾਹਿਬ ਨੂੰ ਜਾਣੀ ਹੈ ਜਾਂ ਸਰਕਾਰ ਨੂੰ ਅਸੀਂ ਜ਼ਰੂਰ ਭੇਜਾਂਗੇ। ਸਰਕਾਰ ਇਹ 'ਤੇ ਗੌਰ ਕਰਕੇ ਸਾਨੂੰ ਉਮੀਦ ਹੈ ਜ਼ਰੂਰ ਹੱਲ ਕਰੂ।
ਅਹ ਕਿਸ ਸਬੰਧ ਵਿੱਚ ਮੰਗ ਪੱਤਰ ਦਿੱਤਾ ਗਿਆ ਜੀ?
ਇਹ ਲਾਰੈਂਸ ਲਾਰੈਂਸ ਹੈ ਚੌਧਰੀ।
ਚੌਧਰੀ ਰਾਸ਼ਟਰੀ ਪ੍ਰਧਾਨ ਕ੍ਰਿਸਚਨ ਨੈਸ਼ਨਲ।
ਚੌਧਰੀ ਲਾਰੈਂਸ ਨੇ ਨਾ ਕ੍ਰਿਸਚਨ ਭਾਈਚਾਰੇ ਦੇ ਜਿਹੜੇ ਪ੍ਰਧਾਨ ਨੇ ਪੰਜਾਬ ਦੇ, ਉਹਨਾਂ ਨੂੰ ਇਹ ਦੱਸ ਰਹੇ ਆ ਵੀ ਕੋਈ ਥ੍ਰੈਟ ਆਏ ਹੈ ਜਾਂ ਕੋਈ ਜਥੇਬੰਦੀਆਂ ਹੋਰ ਥ੍ਰੈਟ ਕਰਦੀਆਂ, ਉਹਨਾਂ ਦੀ ਜਾਨ ਨੂੰ ਕੋਈ ਖਤਰਾ ਹੋਣਾ, ਸਰਕਾਰ ਆਪਣੇ ਲੈਵਲ 'ਤੇ ਇਹਦੀ ਕਾਰਵਾਈ ਕਰੂਗੀ। ਅਸੀਂ ਸਿਰਫ ਇਹ ਮੰਗ ਪੱਤਰ ਸਰਕਾਰ ਨੂੰ ਅਗਲੀ ਕਾਰਵਾਈ ਵਾਸਤੇ ਜ਼ਰੂਰ ਭੇਜਾਂਗੇ।